ਕੁਝ ਦਿਨ ਪਹਿਲਾਂ ਦਮਦਮੀ ਟਕਸਾਲ ਦੇ ਮੁਖੀ Harnam Singh Dhumma ਵੱਲੋਂ ਮਹਾਕੁੰਭ ਜਾ ਕੇ ਇਸ਼ਨਾਨ ਕਰਨ ਦਾ ਵਿਰੋਧ ਵਧਦਾ ਜਾ ਰਿਹਾ ਹੈ। ਇਸ ਸੰਬੰਧੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਫਦ ਦੇ ਵੱਲੋਂ ਇੱਕ ਮੰਗ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਂ ਤੇ ਸੌਂਪਿਆ ਗਿਆ ਹੈ। ਇਸ ਵਫਦ ਨੇ ਮੰਗ ਪੱਤਰ 'ਚ ਦਮਦਮੀ ਟਕਸਾਲ ਦੇ ਮੁਖੀ Harnam Singh Dhumma ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ Harnam Singh Dhumma ਸਿੱਖ ਮਰਿਆਦਾ ਦੇ ਖਿਲਾਫ ਜਾ ਕੇ ਪ੍ਰਯਾਗਰਾਜ ਦੇ ਵਿੱਚ ਗੰਗਾ ਇਸ਼ਨਾਨ ਕਰਕੇ ਆਏ ਨੇ ਅਤੇ ਇਸ ਮੌਕੇ ਉਹਨਾਂ ਦੇ ਨਾਲ ਜੇਲ੍ਹ 'ਚ ਬੰਦ ਜਗਤਾਰ ਸਿੰਘ ਹਵਾਰਾ ਦੇ ਨਾਲ ਖਹਿਬਾਜ਼ੀ ਕਰਨ ਵਾਲੇ ਆਰਐਸਐਸ ਦਾ ਆਗੂ ਵੀ ਸ਼ਾਮਲ ਸੀ। ਇਸ ਦੇ ਚੱਲਦੇ ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੋਈਆਂ ਨੇ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਇਸ ਗੱਲ ਦਾ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਕੁੰਭ ਦੇ ਵਿੱਚ ਜਾ ਕੇ ਸਿੱਖ ਆਗੂ ਇਸ਼ਨਾਨ ਕਰ ਰਿਹਾ ਹੈ, ਇਹ ਸਿੱਖ ਮਰਿਆਦਾ ਦੇ ਖਿਲਾਫ ਹੈ ਅਤੇ ਇਸ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਦੇ ਚੱਲਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਥੇਬੰਦੀਆਂ ਦੇ ਵੱਲੋਂ ਪਹੁੰਚ ਕੇ ਹੈੱਡ ਗ੍ਰੰਥੀ ਨੂੰ ਇਹ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਫਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਦੇ ਕੁਝ ਅੰਗ ਪੜ੍ਹ ਕੇ ਸੁਣਾਏ, ਜਿਸ ਵਿੱਚ ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਵੀ ਤੀਰਥ ਵਿੱਚ ਜਾ ਕੇ ਇਸ਼ਨਾਨ ਕਰਨ ਦਾ ਖੰਡਨ ਕੀਤਾ ਗਿਆ ਹੈ। ਜੋ ਸੰਪੂਰਨ ਸਿੱਖ ਹੈ ਉਹ ਕਿਸੇ ਵੀ ਤੀਰਥ ਵਿੱਚ ਜਾ ਕੇ ਇਸ਼ਨਾਨ ਨਹੀਂ ਕਰ ਸਕਦਾ, ਪਰ ਦਮਦਮੀ ਟਕਸਾਲ ਦੇ ਮੁਖੀ Harnam Singh Dhumma ਨੇ ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕਰਕੇ ਬਾਣੀ ਦਾ ਖੰਡਨ ਕੀਤਾ ਹੈ, ਇਸ ਲਈ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਪੱਤਰ ਅਕਾਲੀ ਦਲ ਅੰਮ੍ਰਿਤਸਰ ਦੇ ਇਮਾਨ ਸਿੰਘ ਮਾਨ, ਹਰਮਨਦੀਪ ਸਿੰਘ, ਅਮਰੀਕ ਸਿੰਘ ਨੰਗਲ, ਕੁਲਵੰਤ ਸਿੰਘ ਕੋਟੜਾ, ਹਰਪਾਲ ਸਿੰਘ ਅਤੇ ਹੋਰਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਸੌਂਪਿਆ ਗਿਆ। ਇਮਾਨ ਸਿੰਘ ਨੇ ਕਿਹਾ ਕਿ ਮਹਾਰਾਸ਼ਟਰ ਚੋਣਾਂ ਵਿੱਚ ਵੀ ਟਕਸਾਲ ਮੁਖੀ ਨੇ ਭਾਜਪਾ ਦਾ ਸਮਰਥਨ ਕੀਤਾ ਸੀ। ਉਹਨਾਂ ਨੇ ਇਸ ਮੌਕੇ ਹੋਰ ਕੀ ਕੁਝ ਕਿਹਾ, ਸੁਣੋ।
ਪਿਛਲੇ ਦਿਨ ਪਹਿਲਾਂ ਤਾਂ ਜਿਹੜੇ ਮਹਿਤੇ ਤੋਂ ਦਮਦਮੀ ਟਕਸਾਲ ਦੇ ਮੁਖੀ Harnam Singh Dhumma ਹੈ, ਉਹਨਾਂ ਨੇ ਜਾ ਕੇ ਬੀਜੇਪੀ ਦੀ ਮਹਾਰਾਸ਼ਟਰ 'ਚ ਹਮਾਇਤ ਕੀਤੀ ਹੈ। ਬੀਜੇਪੀ ਇੱਕ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਤੇ ਜਿਵੇਂ ਤੁਹਾਨੂੰ ਸੁਣਾਇਆ ਹੈਗਾ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਆਪਣੇ ਆਪ ਦੇ ਵਿੱਚ ਵੱਖਰੀ ਧਰਮ ਹੈ, ਕੌਮ ਹੈ। ਔਰ ਉਸੀ ਅੰਗ ਦੇ ਵਿੱਚ ਕਹਿੰਦੇ ਹੈਗੇ ਆ ਕਿ ਪੂਜਾ ਕਰੋ ਨਾ ਨਿਵਾਜ ਗੁਜਰਾਊ। ਇਹ ਅਸੀਂ ਨਾ ਹਿੰਦੂਆਂ ਦੀ ਪੂਜਾ 'ਚ ਨਾ ਨਮਾਜ਼ 'ਚ ਜਾਂਦੇ ਹੈਗੇ ਆ। ਤੇ ਹਾਂਜੀ, ਤੇ ਕੀ ਕਹਿੰਦੇ ਆ, ਨਾ ਹਮ ਹਜ ਕਾਬੇ ਜਾਓ ਨਾ ਤੀਰਥ ਪੂਜਾ। ਠੀਕ ਹੈ ਨਾ ਜੀ, ਅਸੀਂ ਨਾ ਹਜ ਤੇ ਜਾਂਦੇ ਆ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆ। ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ ਹਿੰਦੂ ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ। ਜਿਹੜੀ ਹਿੰਦੂ ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਵਰਕਰ ਵੀ ਹੈਗਾ। ਸਾਵਰਕਰ ਵੀ ਇਹੋ ਜਿਹੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ, ਪਰ ਇਹਨਾਂ ਨੂੰ ਕੀ ਲੋੜ ਪੈ ਗਈ ਕਿ ਉਹਦੇ ਕਹੇ ਤੇ ਬੀਜੇਪੀ ਦੀ ਸਪੋਰਟ ਕਰੇ ਜਿਹੜਾ ਸਾਵਰਕਰ ਨੂੰ ਪੂਜਦੀ ਹੈ। ਸਾਵਰਕਰ ਕਹਿੰਦਾ ਹੈ ਕਿ ਜਿਹੜੀ ਪਿੱਤਰ ਭੂਮੀ ਹੈ ਉਹਦੇ ਵਿੱਚ ਜਿਹੜੇ ਧਰਮ ਜੰਮੇ ਹੈ, ਕਹਿਣ ਦਾ ਭਾਵ ਹਿੰਦੂ, ਸਿੱਖ, ਮੁਸਲਿਮ, ਬੋਧੀ ਧਰਮ ਜਿਹੜਾ ਧਾਰਾ ਪੱਚੀ 'ਚ ਵੀ ਉਹਨੇ ਪਵਾਤਾ ਹੈਗਾ, ਉਹ ਪਿੱਤਰ ਭੂਮੀ ਦੇ ਧਰਮ ਕਹਿੰਦਾ ਹੈਗਾ, ਜਿਹਦੇ ਵਿੱਚ ਉਹਦਾ ਕਹਿਣ ਦਾ ਭਾਵ ਕਿ ਜਿਹੜੇ ਧਰਮ ਦੇ ਮੁਖੀ ਸਾਡੇ ਗੁਰੂ ਬੋਧ ਬੁੱਧੀ ਗੌਤਮ ਬੁੱਧ ਜੀ, ਮਹਾਵੀਰ ਜੀ, ਇਹ ਸਾਰੇ ਜਿਹੜੇ ਇਸ ਧਰਤੀ ਤੇ ਜੰਮੇ ਆ ਉਹ ਹਿੰਦੂ ਹੈ। ਪਰ ਗੁਰੂ ਸਾਹਿਬ ਸਪਸ਼ਟ ਕਰਦੇ ਆ ਕਿ ਇਹ ਗੱਲ ਝੂਠੀ ਹੈ, ਅਸੀਂ ਨਹੀਂ ਹੈਗੇ ਹਿੰਦੂ, ਅਸੀਂ ਮੁਸਲਮਾਨ ਨਹੀਂ ਹੈਗੇ, ਅਸੀਂ ਗੁਰੂ ਕੇ ਸਿੱਖ ਹੈ। ਫਿਰ ਜਦ ਧੁੰਮਾ ਸਾਹਿਬ ਬੀਜੇਪੀ ਦੀ ਸਪੋਰਟ ਕਰਦੇ ਆ, ਕਿ ਉਹ ਇਹਦੇ ਨਾਲ ਸਹਿਮਤੀ ਦਿਖਾ ਰਹੇ ਹੈਗੇ ਆ ਕਿ ਜਿਹੜੀ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਧੱਕੇ ਨਾਲ ਸਾਨੂੰ ਧਾਰਾ ਪੱਚੀ 'ਚ ਘੇਰਾ ਪਾ ਕੇ ਸਾਨੂੰ ਹਿੰਦੂ ਕਹਿੰਦੀ ਹੈ, ਉਹਦੀ ਸਹਿਮਤੀ ਕਰਦੇ ਆ? ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਧਾਰਾ ਪੱਚੀ ਨੂੰ ਉਹ ਜਿੱਥੇ ਸਾਨੂੰ ਕਹਿੰਦੇ ਆ ਕਿ Sikhs are deemed to be Hindus, ਉਹ ਉਹਦੇ 'ਚ ਮੰਨਦੇ ਆ ਕਿ ਨਹੀਂ ਮੰਨਦੇ, ਅਸੀਂ ਉਹਦੀ ਸਪਸ਼ਟੀਕਰਨ ਮੰਗਦੇ ਆ। ਦੂਜੀ ਗੱਲ, ਜਿਹੜਾ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ, ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸਿਆ ਮਨ ਦੇ ਅੰਦਰ ਦੱਸੇ ਆ, ਰੱਬ ਨੂੰ ਪਾਉਣਾ, ਇੱਕ ਓੰਕਾਰ ਨੂੰ ਪੂਜਣਾ, ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ ਤੇ ਸਪਸ਼ਟ ਰੂਪ 'ਚ ਤੁਹਾਨੂੰ ਉਰੇ ਗੁਰੂ ਸਾਹਿਬ ਦੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਬਾਣੀ ਤੋਂ, ਸਾਰੇ ਕਿਤੋਂ ਤੁਹਾਨੂੰ ਤੁਲਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ, ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ। ਫਿਰ ਇਹ ਕਿਉਂ ਕਰ ਰਹੇ ਹੈ? ਦੇਖੋ, ਦਮਦਮੀ ਟਕਸਾਲ ਪਿਛਲੇ ਸਮੇਂ 'ਚ ਬਾਬਾ ਦੀਪ ਸਿੰਘ ਦੀ, ਸੰਤ ਬਾਬਾ ਜਰਨੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈ ਹੈ, ਜਿਹੜਾ ਆਪਣਾ ਸੀਸ ਵੀ ਤਲੀ ਤੇ ਰੱਖ ਕੇ ਉਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ। ਇਸੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਲੱਗੀ ਹੈ। ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਉਰੇ ਕਰਨਾ ਪੈ ਰਿਹਾ ਤਾਂ ਫਿਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਲੇ ਹੋਏ, ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਹੈ? ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਹਾਂ? ਜੇ ਗਲਤ ਕਰ ਰਹੇ ਹਾਂ ਸਾਨੂੰ ਜੁਰਮਾਨਾ ਲਾ ਦਿਓ, ਸਾਨੂੰ ਤਨਖਾਹ ਲਾ ਦਿਓ। ਜੇ ਅਸੀਂ ਕੋਈ ਗਲਤ ਸਿੱਖਿਆ ਉਰੇ ਦੇ ਰਹੇ ਹਾਂ, ਅਸੀਂ ਲਿਖ ਕੇ ਸਾਈਨ ਕਰਕੇ ਉਰੇ ਆ ਕੇ ਦੇ ਰਹੇ ਹਾਂ, ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ, ਮੂਰਖਾਂ ਨੂੰ। ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਹਰੇ? ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ, ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ। ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ, ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕਿ ਧੁੰਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ।
ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ ਹੈ। ਮੈਂ ਬੇਨਤੀ ਕਰਦਾ ਕਿ ਤੇਰਾਂ ਤਰੀਕ ਨੂੰ ਸੰਤ ਜਰਨੈਲ ਸਿੰਘ, ਮਾਫ ਕਰਨਾ, ਬਾਰਾਂ ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ, ਜੋ ਕਿ ਤੇਰ੍ਹਵੇਂ ਸਾਡੇ ਚੌਦ੍ਹਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ, ਉਹਨਾਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ। ਤੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਹਾਂ ਉਹਨੂੰ ਠੀਕ ਸਮਝਦੇ ਹਾਂ, ਉਹ ਉੱਥੇ ਆ ਕੇ ਸਟੇਜ ਤੋਂ ਬੋਲਣ ਤੇ ਸਪਸ਼ਟ ਕਰਨ ਕਿ ਆਹ ਰਾਹ ਜਿਹੜਾ ਅਸੀਂ ਤੁਰੇ ਹਾਂ ਇਹ ਗਲਤ ਹੈ ਕਿ ਝੂਠਾ ਹੈ। ਨਹੀਂ ਸਾਨੂੰ ਹਾਜ਼ਰ ਇੱਥੇ ਕਰ ਦੇਣ, ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ, ਉੱਥੇ ਟਕਸਾਲ ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤ ਹੋ, ਇਸ ਇਸ ਕਰਕੇ ਕਾਰਨ ਕਰਕੇ ਗਲਤ ਹੈ। ਪਰ ਅਸੀਂ ਆਪਣੀ ਬੋਧੀ ਨਾਲ, ਆਪਣੀ ਸੋਚ ਨਾਲ, ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ। ਤੇ ਇਹਦੇ ਉੱਤੇ ਜਵਾਬਦੇਹ ਮੌਜੂਦਾ ਐਸਜੀਪੀਸੀ ਵੀ ਹੈ, ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ, ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਥ ਪੂਜਾ 'ਚ ਜਾਵੇ ਕਿ ਨਾ ਜਾਵੇ, ਕਿ ਆਪਣੇ ਆਪ ਨਾਮ ਸਿਮਰਨ ਕਰਕੇ, ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ ਤੇ ਤੁਰੇ ਕਿ ਜਿਹੜੇ ਰਾਹ ਤੇ ਦਮਦਮੀ ਟਕਸਾਲ ਦੇ Harnam Singh Dhumma ਤੋਰਦੇ ਆ ਉੱਥੇ ਤੁਰੀਏ। ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਆ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ। ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆ ਦੇ ਕੇ ਕਿ ਸਾਨੂੰ ਸਹੀ ਰਾਹ ਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ, ਇੱਕ ਕਰੋ ਇਸ ਸੋਚ ਦੇ ਅਧੀਨ, ਤੇ ਅਸੀਂ ਫਿਰ ਇਸ ਸੋਚ ਦੇ ਮਗਰ ਖੜੀਏ। ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਭੁੱਲ ਚੁੱਕ ਹੋ ਗਈ, ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ।